ਕੀ ਤੁਹਾਨੂੰ ਪਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਕਿੰਨੇ ਦਿਹਾੜੇ ਸੰਬੰਧ ਰੱਖਦੇ ਆ? ਪਤਾ ਜੀ ਕਿਸੇ ਨੂੰ? ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਤਿੰਨ ਦਿਹਾੜੇ ਸੰਬੰਧ ਰੱਖਦੇ ਆ। ਪਹਿਲਾ ਦਿਹਾੜਾ ਹੈ ਜਿਹੜਾ ਆਪ ਮਹਾਰਾਜ ਜੀ ਦੇ ਇਤਿਹਾਸ ਨਾਲ ਸੰਬੰਧ ਰੱਖਦਾ, ਔਰ ਦੂਸਰਾ ਜਿਹੜਾ ਦਿਹਾੜਾ ਹੈ ਉਹ ਕਿਹੜਾ ਜੀ? ਸੰਪੂਰਨਤਾ ਦਿਵਸ। ਇਹ ਦਿਹਾੜਾ ਸਾਬੋ ਕੀ ਤਲਵੰਡੀ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਦੇ ਨਾਲ ਔਰ ਕਲੰਗੀਆਂ ਵਾਲੇ ਬਾਪੂ ਦਰਵੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਇਤਿਹਾਸ ਨਾਲ ਸੰਬੰਧ ਰੱਖਦਾ। ਇਸੇ ਤਰੀਕੇ ਤੀਸਰਾ ਦਿਹਾੜਾ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਸੰਬੰਧ ਰੱਖਦਾ, ਉਹ ਹੈ ਜੀ ਗੁਰਤਾ ਗੱਦੀ ਦਿਹਾੜਾ। ਇਹ ਸੰਬੰਧ ਰੱਖਦਾ ਹੈ ਸੱਚਖੰਡ ਸ੍ਰੀ ਅਵਚਲ ਨਗਰ ਹਜੂਰ ਸਾਹਿਬ ਨਾਂਦੇੜ ਦੀ ਪਾਵਨ ਧਰਤੀ ਦੇ ਨਾਲ ਔਰ ਸੋਢੀ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਜੀਵਨ ਦੇ ਨਾਲ। ਹੁਣ ਪਿਛਲੇ ਦਿਨੀ ਉਨੱਤੀ ਅਗਸਤ ਨੂੰ ਇੱਕ ਦਿਹਾੜਾ ਲੰਘ ਕੇ ਗਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਕਿਹੜਾ ਦਿਹਾੜਾ ਸੀ ਜੀ ਉਹ? ਕਿਹੜਾ ਦਿਹਾੜਾ ਸੀ? ਸੰਪੂਰਨਤਾ ਦਿਵਸ। ਇਹ ਮੈਂ ਇਸ ਕਰਕੇ ਅਰਜ਼ ਕਰਨ ਲੱਗਾ, ਸੰਗਤਾਂ ਪਿਆਰ ਬਹੁਤ ਬਖਸ਼ਦੀਆਂ ਜੀ, ਸੰਗਤਾਂ ਬਹੁਤ ਮਨ ਨੂੰ ਹੌਸਲਾ ਅਫਜ਼ਾਈ ਦਿੰਦੀਆਂ, ਔਰ ਉੱਥੇ ਆਪਣੇ ਨਿੱਕੇ ਨਿੱਕੇ ਜਿਹੜੇ ਸਵਾਲ ਹੁੰਦੇ ਆ ਸਾਨੂੰ ਵੱਡਾ ਜਾਣ ਕੇ ਉਹ ਕਰ ਦਿੰਦੇ ਆ, ਭਾਵੇਂ ਸਾਡੇ ਕੋਲ ਉਹਨਾਂ ਸਵਾਲਾਂ ਦੇ ਜਵਾਬ ਹੋਣ ਭਾਵੇਂ ਨਾ ਹੋਣ, ਪਰ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੀ ਕਿਰਪਾ ਸਦਕਾ ਉਹ ਸੋਚ ਲੈਂਦੇ ਆ ਕਿ ਸਾਨੂੰ ਜਵਾਬ ਦੇ ਦੇਣਗੇ। ਉਹ ਜਦੋਂ ਕਈ ਵਾਰੀ ਬਚਨ ਕਰਦੇ ਆ ਨਾ, ਕਿਸੇ ਗੁਰਮੁਖ ਨੇ ਸਵਾਲ ਕੀਤਾ, ਉਹ ਕਹਿਣ ਲੱਗਾ ਭਾਈ ਸਾਹਿਬ ਗਿਆਨੀ ਜੀ, ਦੋ ਦਿਨ ਪਹਿਲਾਂ ਤੇ ਸੰਪੂਰਨਤਾ ਹੋ ਰਹੀ ਹੈ, ਉਨੱਤੀ ਅਗਸਤ ਨੂੰ ਤੇ ਸੰਪੂਰਨਤਾ ਹੋ ਰਹੀ ਹੈ, ਤੀਹ, ਇਕੱਤੀ, ਇੱਕ, ਦੋ, ਤਿੰਨ, ਇਹ ਜਿਹੜੇ ਪੰਜ ਦਿਨ ਹੀ ਵਿਚਕਾਰ ਲੰਘੇ ਨਾ, ਛੇ ਦਿਨ, ਤੇ ਸੱਤਵੇਂ ਦਿਨ ਮਹਾਰਾਜ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਆ ਗਿਆ। ਵੀ ਇੰਨੇ ਘੱਟ ਸਮੇਂ ਵਿੱਚ ਸਤਿਗੁਰਾਂ ਦੀ ਇਹ ਕਿਰਪਾ ਹੋ ਗਈ। ਕਿ ਤੁਹਾਨੂੰ ਵੀ ਇਦਾਂ ਹੀ ਲੱਗਦਾ ਜੀ ਵੀ ਪਹਿਲਾਂ ਸੰਪੂਰਨਤਾ ਹੋਈ ਤੇ ਫੇਰ ਪ੍ਰਕਾਸ਼ ਹੋਇਆ? ਕਿਸੇ ਨੂੰ ਇਦਾਂ ਲੱਗਦਾ? ਮੇਰੀ ਬੇਨਤੀ ਨੂੰ ਸਮਝਿਓ, ਸੱਚ ਕਰਕੇ ਗੁਰੂ ਕੋਲੇ ਇਮਾਨਦਾਰੀ, ਆਪਾਂ ਕੋਈ ਪੇਪਰ ਨਹੀਂ ਲੈਣ ਡਏ, ਨਾ ਹੀ ਤੁਹਾਡਾ ਇਹ ਆ ਕਿ ਬਾਅਦ ਵਿੱਚ ਨੰਬਰ ਦਿੱਤੇ ਜਾਣੇ ਆ, ਆਪਾਂ ਤੇ ਗੱਲਾਂ ਕਰਦੇ ਆ। ਗੁਰੂ ਰਾਮਦਾਸ ਨੇ ਆਪਣੇ ਘਰੋਂ ਤੁਹਾਨੂੰ ਪਿਆਰ ਦੇ ਕੇ ਨਿਵਾਜਣਾ, ਮੈਂ ਤੇ ਸਿਰਫ ਗੱਲਾਂ ਬੇਨਤੀਆਂ ਵਿਚਾਰਾਂ ਕਰਕੇ ਤੁਰ ਜਾਵਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਦਿਹਾੜਾ ਹੈ ਨਾ ਜੀ ਸੰਪੂਰਨਤਾ ਦਿਵਸ, ਜੇ ਆਪਾਂ ਦਿਨਾਂ ਦੇ ਹਿਸਾਬ ਨਾਲ ਲਾਈਏ ਤੇ ਹਰ ਸਾਲ ਇਹ ਦਿਹਾੜਾ ਕੁਝ ਦਿਨਾਂ ਦੀ ਵਿੱਥ ਤੇ ਆ ਜਾਂਦਾ। ਇਹ ਹਰ ਸਾਲ ਦਿਹਾੜਾ ਕਿਸੇ ਵੇਲੇ ਪੰਜ ਦਿਨ, ਸੱਤ ਦਿਨ, ਹਫ਼ਤਾ, ਇੰਨਾ ਕੁ ਵਿੱਚ ਵਿਚਕਾਰ ਜੇ ਰਹਿੰਦਾ, ਜ਼ਿਆਦਾ ਦਿਨ ਨਹੀਂ ਹੁੰਦੇ ਵੀ ਮਹੀਨੇ ਮਹੀਨੇ ਦਾ ਫਰਕ ਨਹੀਂ ਹੁੰਦਾ। ਦਿਨਾਂ ਦੇ ਹਿਸਾਬ ਦੇ ਨਾਲ ਸੰਪੂਰਨਤਾ ਦਿਵਸ ਪਹਿਲਾਂ ਆਉਂਦਾ ਔਰ ਪ੍ਰਕਾਸ਼ ਦਿਹਾੜਾ ਬਾਅਦ ਵਿੱਚ ਆਉਂਦਾ। ਪਰ ਜੇ ਇਤਿਹਾਸ ਦੀ ਨਜ਼ਰ ਤੋਂ ਤੁਸੀਂ ਵੇਖੋਗੇ ਤਾਂ ਜਿਹੜਾ ਸੰਪੂਰਨਤਾ ਦਿਵਸ ਹੈ ਪਹਿਲਾਂ ਆ ਜਾਂਦਾ ਹੈ। ਇਤਿਹਾਸ ਦੇ ਵਿੱਚ ਉਹ ਦਿਹਾੜਾ ਇੱਕ ਸੌ ਦੋ ਸਾਲ ਦੇ ਬਾਅਦ ਘਟਿਤ ਹੁੰਦਾ ਹੈ, ਜਿਹੜਾ ਸੰਪੂਰਨਤਾ ਦਾ ਦਿਹਾੜਾ ਹੈ। ਇਤਿਹਾਸ ਵਿੱਚ ਸੋਲਾਂ ਸੌ ਚਾਰ ਈਸਵੀ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋ ਜਾਂਦਾ ਹੈ ਔਰ ਜਿਹੜੀ ਸੰਪੂਰਨਤਾ ਹੈ ਉਹ ਇੱਕ ਸੌ ਦੋ ਸਾਲ ਬਾਅਦ ਸਤਾਰਾਂ ਸੌ ਛੇ ਈਸਵੀ ਨੂੰ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਵਿਖੇ ਹੁੰਦੀ ਹੈ। ਜੇ ਆਪਾਂ ਦਿਨਾਂ ਦੇ ਹਿਸਾਬ ਨਾਲ ਲਾਈਏ ਤੇ ਪੰਜ ਸੱਤ ਦਿਨ ਬਣਦੇ ਆ, ਪਰ ਜਦੋਂ ਇਤਿਹਾਸ ਦੀ ਨਜ਼ਰ ਤੋਂ ਵੇਖਾਂਗੇ ਇਹ ਦਿਹਾੜਿਆਂ ਦਾ ਆਪਸ ਵਿੱਚ ਕੋਈ ਸੰਬੰਧ ਨਹੀਂ ਹੈ, ਭਾਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਿਹਾੜੇ ਹੈ। ਔਰ ਇਹ ਵੀ ਯਾਦ ਰੱਖਿਓ, ਜਿਸ ਗ੍ਰੰਥ ਦਾ ਪ੍ਰਕਾਸ਼ ਹੋਇਆ, ਪਹਿਲਾ ਪ੍ਰਕਾਸ਼, ਉਹਦੀ ਸੰਪੂਰਨਤਾ ਨਹੀਂ ਹੋਈ, ਤੇ ਜਿਸ ਗ੍ਰੰਥ ਦੀ ਸੰਪੂਰਨਤਾ ਹੋਈ ਹੈ ਉਹਦਾ ਪਹਿਲਾ ਪ੍ਰਕਾਸ਼ ਹੀ ਨਹੀਂ ਹੋਇਆ। ਅੱਜ ਵੀ ਜਿਸ ਗ੍ਰੰਥ ਦੀ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਪ੍ਰਕਾਸ਼ ਮਾਨਤਾ ਕੀਤੀ, ਉਹ ਜਲੰਧਰ ਦੇ ਨੇੜੇ ਇੱਕ ਸ਼ਹਿਰ ਹੈ, ਪਿੰਡ ਕਹਿ ਲਓ, ਸ਼ਹਿਰ ਕਹਿ ਲਓ, ਕਸਬਾ ਹੈ ਕਰਤਾਰਪੁਰ। ਅੱਜ ਵੀ ਸਤਿਗੁਰਾਂ ਦਾ ਉਹ ਜਿਹੜਾ ਪਾਵਨ ਸਰੂਪ ਹੈ ਜੀ ਉੱਥੇ ਸੁਭਾਏਮਾਨ ਹੈ। ਉਸ ਗ੍ਰੰਥ ਨੂੰ ਪਹਿਲਾ ਪ੍ਰਕਾਸ਼ ਮਹਾਰਾਜ ਧੰਨ ਗੁਰੂ ਅਰਜਨ ਦੇਵ ਸਾਹਿਬ ਨੇ ਆਪਣੀ ਕਿਰਪਾ ਦੇ ਅਨੁਸਾਰ ਕਰਾਇਆ। ਤਿੰਨ ਦਿਹਾੜੇ ਸੰਬੰਧ ਰੱਖਦੇ ਆ। ਔਰ ਇਹ ਵੀ ਮੈਂ ਬੇਨਤੀ ਕਰਦਿਆਂ, ਜਿਸ ਗ੍ਰੰਥ ਦੀ ਸੰਪੂਰਨਤਾ ਹੁੰਦੀ ਹੈ ਫਿਰ ਉਸੇ ਗ੍ਰੰਥ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰਤਾ ਗੱਦੀ ਦਾ ਤਿਲਕ ਲਾਉਂਦੇ ਆ।